ਸਾਰੇ ਹੀ ਸਾਥੀਆਂ ਦਾ ਮੇਰੇ YouTube ਚੈਨਲ ਤੇ ਸਵਾਗਤ ਹੈ। ਦੋਸਤੋ, ਬੁੱਧਵਾਰ, ਵੀਰਵਾਰ ਅਤੇ ਸ਼ਨੀਵਾਰ ਦੀ ਗਜ਼ਟਡ ਛੁੱਟੀ ਰਹੇਗੀ। ਕਿਉਂ ਰਹੇਗੀ ਗਜ਼ਟਡ ਛੁੱਟੀ, ਇਸ ਬਾਰੇ ਦੱਸਣ ਤੋਂ ਪਹਿਲਾਂ ਜਿਹੜੇ ਵੀ ਦੋਸਤ ਮੇਰੇ ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਨੇ, ਸਰਕਾਰੀ ਨੌਕਰੀ, ਪ੍ਰਾਈਵੇਟ ਨੌਕਰੀ, ਕੰਪੀਟੀਸ਼ਨ ਐਗਜ਼ਾਮ, ਰਿਜ਼ਲਟ, ਐਡਮਿਸ਼ਨ ਅਤੇ ਇਸ ਤੋਂ ਇਲਾਵਾ ਹੋਰ ਚੰਗੀ ਚੰਗੀ ਜਾਣਕਾਰੀ ਵਾਸਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਜਿਹੜੇ ਵੀ ਆਈਟੀਆਈ ਪਾਸ ਸਿੱਖਿਆਰਥੀ ਨੇ ਉਹਨਾਂ ਤੱਕ ਇਹ ਖਬਰ ਪਹੁੰਚ ਜਾਵੇ ਅਤੇ ਇਸ ਤੋਂ ਇਲਾਵਾ ਮੁਲਾਜ਼ਮ ਜੋ ਕਿਸੇ ਵੀ ਮਹਿਕਮੇ ਵਿੱਚ ਕੰਮ ਕਰਦੇ ਨੇ ਉਹਨਾਂ ਨੂੰ ਬੁੱਧਵਾਰ, ਵੀਰਵਾਰ ਅਤੇ ਸ਼ਨੀਵਾਰ ਦੀ ਗਜ਼ਟਡ ਛੁੱਟੀ ਬਾਰੇ ਪਤਾ ਲੱਗ ਸਕੇ। ਅਤੇ ਤੁਹਾਨੂੰ ਦੱਸ ਦਈਏ ਕਿ ਬੁੱਧਵਾਰ, ਵੀਰਵਾਰ ਅਤੇ ਸ਼ਨੀਵਾਰ ਸਰਕਾਰੀ ਦਫ਼ਤਰ, ਇਸ ਤੋਂ ਇਲਾਵਾ ਬੋਰਡ, ਕਾਰਪੋਰੇਸ਼ਨ ਅਤੇ ਇਸ ਤੋਂ ਇਲਾਵਾ ਵਿੱਦਿਅਕ ਅਦਾਰਿਆਂ ਦੇ ਵਿੱਚ ਗਜ਼ਟਡ ਛੁੱਟੀ ਰਹੇਗੀ। ਤਾਂ ਦੋਸਤੋ, ਖਬਰ ਵੱਲ ਜਾਣ ਤੋਂ ਪਹਿਲਾਂ ਦੱਸ ਦਵਾਂ ਕਿ ਜਿਹੜੇ ਵੀ ਸਿੱਖਿਆਰਥੀ ਆਈਟੀਆਈ ਪਾਸ ਕਰ ਚੁੱਕੇ ਨੇ ਉਹਨਾਂ ਲਈ ਕੈਂਪਸ ਪਲੇਸਮੈਂਟ ਦਾ ਮੌਕਾ ਹੈ। ਕੈਂਪਸ ਪਲੇਸਮੈਂਟ ਜੋ ਮਰੂਤੀ ਸੁਜ਼ੂਕੀ ਵੱਲੋਂ National Skill Training Institute, Gill Road, Ludhiana ਵਿਖੇ ਲਗਾਈ ਜਾ ਰਹੀ ਹੈ, ਜਿਸ ਵਿੱਚ ਅਲੱਗ-ਅਲੱਗ ਟ੍ਰੇਡਾਂ ਜਿਵੇਂ electrician, machinist, fitter, painter, welder, tractor mechanic, diesel mechanic, foundryman, M M B, turner, machinist, tool and die maker ਅਤੇ ਇਸ ਤੋਂ ਇਲਾਵਾ ਟੈਕਨੀਸ਼ੀਅਨ ਆਟੋਮੋਟਿਵ ਮੈਨੂਫੈਕਚਰਿੰਗ ਅਤੇ ਸ਼ੀਟ ਮੈਟਲ ਵਰਕਰ ਦੀ ਡਿਮਾਂਡ ਹੈ, ਜਿਸ ਨੂੰ ਜੋ ਸਟਾਰਟਿੰਗ ਸੈਲਰੀ ਤੇਤੀ ਹਜ਼ਾਰ ਚਾਰ ਸੌ ਰੁਪਏ ਮਿਲੇਗੀ। ਇਸ ਵਾਸਤੇ ਤੁਹਾਨੂੰ ਦਸਵੀਂ ਪਾਸ ਕੀਤੀ ਹੋਣੀ ਲਾਜ਼ਮੀ ਹੈ, ਜਿਸ ਵਿੱਚ ਚਾਲੀ ਪਰਸੈਂਟ ਮਾਰਕਸ ਅਤੇ ਆਈਟੀਆਈ ਪਾਸ ਹੋਣਾ ਚਾਹੀਦਾ ਹੈ। ਇਸ ਵਾਸਤੇ ਤੁਸੀਂ ਸਕਰੀਨ ਦੇ ਦਿੱਤੇ ਕਿਊ ਆਰ ਕੋਡ ਨੂੰ ਸਕੈਨ ਕਰਕੇ ਆਪਣੀ ਰਜਿਸਟ੍ਰੇਸ਼ਨ ਕਰ ਸਕਦੇ ਹੋ ਅਤੇ ਪੰਦਰਾਂ ਚਾਰ ਦੋ ਹਜ਼ਾਰ ਚੌਵੀ ਨੂੰ ਐਗਜ਼ਾਮ ਦੇ ਕੇ ਉਸ ਤੋਂ ਬਾਅਦ ਸੋਲਾਂ ਚਾਰ ਦੋ ਹਜ਼ਾਰ ਚੌਵੀ ਨੂੰ ਡਾਇਰੈਕਟਲੀ ਇੰਟਰਵਿਊ ਦੇ ਸਕਦੇ ਹੋ। ਤਾਂ ਦੋਸਤੋ, ਚੱਲਦੇ ਹਾਂ ਖਬਰ ਵੱਲ। ਤਾਂ ਖਬਰ ਦੋਸਤੋ, ਪਰਸੋਨਲ ਵਿਭਾਗ ਵੱਲੋਂ ਜੋ ਪੰਜਾਬ ਸਰਕਾਰ ਪਰਸੋਨਲ ਵਿਭਾਗ ਵੱਲੋਂ ਛੁੱਟੀਆਂ ਦੀ ਲਿਸਟ ਜਾਰੀ ਕੀਤੀ ਗਈ ਹੈ, ਉਸ ਵਿੱਚ ਜੋ ਗਿਆਰਾਂ ਅਪ੍ਰੈਲ ਈਦ ਉਲ ਫਿਤਰ ਦੀ ਵੀਰਵਾਰ ਦੀ ਪੂਰੇ ਦਿਨ ਦੀ ਗਜ਼ਟਡ ਹੌਲੀਡੇ ਕੀਤੀ ਗਈ ਹੈ। ਇਸ ਤੋਂ ਇਲਾਵਾ ਦੱਸ ਦਈਏ ਤੇਰਾਂ ਅਪ੍ਰੈਲ ਵਿਸਾਖੀ ਵਾਲੇ ਦਿਨ ਸ਼ਨੀਵਾਰ ਨੂੰ ਵੀ ਗਜ਼ਟਡ ਛੁੱਟੀ ਦੀ ਘੋਸ਼ਣਾ ਕੀਤੀ ਗਈ ਹੈ। ਇਸ ਤੋਂ ਇਲਾਵਾ ਦੱਸ ਦਈਏ ਸਤਾਰਾਂ ਅਪ੍ਰੈਲ ਰਾਮਨੌਮੀ ਦਿਨ ਬੁੱਧਵਾਰ ਨੂੰ ਵੀ ਗਜ਼ਟਡ ਛੁੱਟੀ ਦੀ ਘੋਸ਼ਣਾ ਕੀਤੀ ਗਈ ਹੈ। ਇਸ ਤੋਂ ਇਲਾਵਾ ਚੌਦਾਂ ਅਪ੍ਰੈਲ ਦਿਨ ਐਤਵਾਰ ਅਤੇ ਇੱਕੀ ਅਪ੍ਰੈਲ ਦਿਨ ਐਤਵਾਰ ਨੂੰ ਵੀ ਕਲੋਜ਼ ਹੀ ਸਾਰੇ ਹੀ ਸਰਕਾਰੀ ਦਫ਼ਤਰ, ਬੋਰਡ, ਕਾਰਪੋਰੇਸ਼ਨ ਅਤੇ ਇਸ ਤੋਂ ਇਲਾਵਾ ਵਿੱਦਿਅਕ ਅਦਾਰੇ ਰਹਿਣਗੇ। ਇਸ ਤੋਂ ਇਲਾਵਾ ਦੱਸ ਦਈਏ ਕਿ ਕੱਲ੍ਹ ਜਾਣੀ ਕਿ ਬੁੱਧਵਾਰ ਦੇ ਦਿਨ ਅੱਧੇ ਦਿਨ ਦੀ ਜੋ ਰਾਖਵੀਂ ਛੁੱਟੀ ਵੀ ਮੁਲਾਜ਼ਮ ਲੈ ਸਕਦੇ ਨੇ, ਕਿਉਂਕਿ ਈਦ ਉਲ ਫਿਤਰ ਦੇ ਸੰਬੰਧ ਵਿੱਚ ਜੋ ਅੱਧੇ ਦਿਨ ਦੀ ਰਾਖਵੀਂ ਛੁੱਟੀ ਹੈ ਉਹ ਵੀ ਮਿਲਣਯੋਗ ਹੈ। ਤਾਂ ਦੋਸਤੋ, ਉਮੀਦ ਕਰਦਾ ਹਾਂ ਕਿ ਮੇਰੇ ਦੁਆਰਾ ਦਿੱਤੀ ਗਈ ਜਾਣਕਾਰੀ ਤੁਹਾਡੇ ਲਈ ਲਾਭਦਾਇਕ ਰਹੇਗੀ। ਇਹਨਾਂ ਸ਼ਬਦਾਂ ਦੇ ਨਾਲ ਤੁਹਾਡੇ ਤੋਂ ਵਿਦਾ ਲੈਂਦਾ ਹਾਂ। ਅਗਲੀ ਵੀਡੀਓ ਨਾਲ ਜਲਦ ਹੀ ਮਿਲਾਂਗੇ। Thank you, thank you for watching my channel. Thanks once again to all my viewer.